ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਨਾਲੇ ਬਖਸ਼ੇ ਜੀ ਦੇ ਅਰੋਗਤਾ ਸਾਰਿਆਂ ਨੂੰ। ਸਾਡਾ ਜੀ ਆਹ ਛੋਟਾ ਜਿਹਾ ਬੂਬਾ ਨਾ ਜਿਹੜਾ, ਇਹ ਪਤਾ ਨਹੀਂ ਕਰਨ ਦੇ ਬਰਾਗ 'ਚ ਹੈਂ, ਪਤਾ ਨਹੀਂ ਜੈਸਮੀਨ ਦੇ ਬਰਾਗ 'ਚ ਇਹ ਬਿਮਾਰ ਹੋਇਆ ਪਿਆ ਜੀ। ਨਾ ਸਵਾਰ ਕੇ ਕੁਛ ਖਾਂਦੀ ਹੈ, ਨਾ ਪੀਂਦੀ ਹੈ, ਤੇ ਸਾਰੇ ਇਹਨੂੰ ਕਹੀ ਜਾਂਦੇ ਇਹ ਕਮਜ਼ੋਰ ਹੋ ਗਈ, ਕਮਜ਼ੋਰ ਹੋ ਗਈ। ਕਮਜ਼ੋਰ ਵੀ ਦੋ ਦਿਨਾਂ 'ਚ ਕਿੰਨੀ ਕੁ ਕਮਜ਼ੋਰ ਹੋ ਜਾਊਗਾ ਜਵਾਕ। ਹੁਣ ਸਾਡਾ ਦਿਮਾਗ ਦਾ ਨਾ ਜਿਹੜਾ ਸੋਚਣ ਸ਼ਕਤੀ ਆ, ਉਹ ਉੱਧਰਲੀ ਸਾਈਡ ਨੂੰ ਚੱਲਦੀ ਵੀ ਇਹ ਬਿਮਾਰ ਹੈ। ਹੈਂ ਤੇ ਚੱਲ ਬੁੱਬ ਉੱਧਰ ਸਤਿ ਸ਼੍ਰੀ ਅਕਾਲ ਤਾਂ ਪਾ ਦੇ ਸਾਰਿਆਂ ਨੂੰ ਇੱਕ ਵਾਰ ਬਾਅਦ ਆ ਗੱਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਭੁੱਖ ਲੱਗੀ ਵੀ ਹੈ ਹੈਂ, ਬਸ ਐਂ ਕਹਿ ਕੇ ਮੰਗਵਾ ਲੈਂਦੀ ਜੀ, ਖਾਂਦੀ ਹੈ ਨਹੀਂ ਕੁਛ। ਸੋ ਇਸ ਵਾਰ ਹੋਲੀ ਵੀ ਤਾਂ ਹੀ ਨਹੀਂ ਖੇਲੇ ਜੀ। ਮੈਸੇਜ ਵੀ ਆਏ, ਫੋਨ ਵੀ ਆਏ, ਕਹਿੰਦੇ ਐਤਕੀ ਤੁਹਾਡੀ ਹੋਲੀ ਵਾਲੀ ਕੋਈ ਵੀਡੀਓ ਨਹੀਂ ਆਈ ਹੈਗੀ। ਜਾਂ ਘਰ ਦੇ ਵਿੱਚ ਕੋਈ ਬਿਮਾਰ ਪਿਆ ਹੋਵੇ ਫਿਰ ਦਿਲ ਨਹੀਂ ਕਰਦਾ, ਖਾਸ ਕਰਕੇ ਜਿਹਨੂੰ ਸਾਰੇ ਹੀ ਪਿਆਰ ਕਰਦੇ ਹੋਣ। ਜੈਸਮੀਨ ਵੀ ਇਹਨੂੰ ਪਿਆਰ ਕਰਦੀ, ਕਰਨ ਵੀ ਇਹਨੂੰ ਪਿਆਰ ਕਰਦਾ ਤੇ ਸਾਰਾ ਪਰਿਵਾਰ ਹੈ। ਤਾਂ ਕਰਕੇ ਫਿਰ ਹੋਲੀ ਵਾਲਾ ਸਾਡਾ ਜਿਹੜਾ ਪ੍ਰੋਗਰਾਮ ਤਾਂ ਉਹ ਹੋ ਗਿਆ ਜੀ ਕੈਂਸਲ। ਇਹ ਇਹ ਰੰਗ ਤਾਂ ਬਹੁਤ ਚਾਅ ਨਾਲ ਲੈ ਕੇ ਆਈ ਤੀ ਜੀ, ਇਹਨੇ ਰੰਗ ਲੈ ਕੇ ਵੀ ਆਈ ਇਹ। ਮੈਂ ਕਹਿੰਦਾ ਡੇਢ ਕਿਲੋ ਰੰਗ ਹੋਣਾ ਜਿਹੜਾ ਬਾਈ ਦਵਾ ਕੇ ਲਿਆ ਇਹਨੂੰ, ਪਰ ਉਹ ਤੋਂ ਬਾਅਦ ਇਹ ਉਲਝ ਗਈ ਜੀ। ਮੇਰੇ ਵੀ ਪਤਾ ਨਹੀਂ ਗਲੇ 'ਚ ਖਰਾਸ ਜਿਹੀ ਹੋ ਰਹੀ ਹੈ ਜੀ, ਪਤਾ ਨਹੀਂ ਕਿਆ ਹੋਇਆ ਵਾ ਕਿਆ ਨਹੀਂ। ਸੰਦੀਪ ਪਿੱਛੇ ਕੈਮਰਾ ਫੜੀ ਆਏ ਖੜੀ ਆਏ ਕਰੀ ਜਾਂਦੀ ਹੈ, ਐਂ ਕਹ ਵੀ ਐਂ ਕਾਹਤੇ ਕਰੀ ਜਾਂਦਾ।
ਵਾਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੰਟ ਕੁ ਬਾਅਦ ਤਾਂ ਕਰੀ ਜਾਂਦੇ ਹੋ ਤੁਸੀਂ।
ਕੋਈ ਨਹੀਂ, ਇੱਕ ਨਹੀਂ ਹੁੰਦਾ, ਖਰਾਸ ਹੈਗੀ ਆ ਤਾਂ ਗਲੇ 'ਚ ਹੈਗੀ ਆ, ਫਿਰ ਕਿਆ ਮਤਲਬ ਉਹਦਾ। ਮੇਰਾ ਮੇਰਾ ਪੁੱਤ ਨਾ ਜਿਹੜਾ ਜਿਹੜਾ ਛੇਤੀ ਠੀਕ ਹੋ ਜਾਵੇ, ਜਿਹੜਾ ਕਦੇ ਉੱਧਰ ਨੂੰ ਗਿੱਜ ਜਾਂਦਾ, ਕਦੇ ਉੱਧਰ ਨੂੰ, ਕਦੇ ਉੱਧਰ ਨੂੰ। ਹੈਂ ਤਾਂ ਸੁੱਖੋ ਮੰਮਾ ਨੂੰ ਕਿਹਾ ਚੌਲ ਬਣਾ ਦੇ, ਤੈਨੂੰ ਚੌਲ ਬਣਾ ਤੇ ਉਹਨੇ ਖਾਧੇ ਤਾਂ ਥੋੜੇ ਜਿਹੇ ਜਮੀ। ਹੈਂ ਕਾਹਦੇ ਨਾਲ ਖਾਣੇ ਹੁਣ ਚੌਲ?
ਲੈ ਜੀਰੀ ਖਾ ਲੈ।
ਆਦੇ ਚਿੜੀ ਬਣਾ ਕੇ ਕਿੰਨੀ ਸੋਹਣੀ, ਹਾਏ ਇਹ ਐ ਉੜ ਕੇ ਐ ਠੁੰਗੂ ਮਾਰਦੀ ਹੁੰਦੀ ਐ। ਖਾਣ ਪੀਣ ਵਾਲੀ ਚੀਜ਼ਾਂ ਨੂੰ ਦੇਖ ਕੇ ਜੀ ਇਹਨਾਂ ਦਾ ਦਿਲ ਘਬਰਾਉਣ ਲੱਗ ਗਿਆ, ਕੁਛ ਹੈਗਾ ਚੱਕਰ ਇਹਦਾ, ਪੇਟ ਇਨਫੈਕਸ਼ਨ ਦਾ ਵੀ ਚੱਕਰ ਹੈਗਾ ਉਹਦਾ। ਚੱਲ ਹੁਣ ਦਵਾਈ ਜਿਹੜੀ ਡਾਕਟਰ ਨੇ ਦਿੱਤੀ ਵੀ ਹੈ, ਮੈਂ ਜਦੇ ਗਰਦਨ ਪਿੱਛੇ ਨੂੰ ਗੇਰ ਲੈਂਦੀ ਹੈ।
ਇੱਕ ਵਾਰ ਮੈਂ ਕਹਿੰਦੀ ਹਾਂ, ਜਿਵੇਂ ਹੁਣ ਆਪਾਂ ਪਰਸੋਂ ਚੈੱਕ ਕਰਾ ਕੇ ਆਏ ਤੇ ਇਹਨੂੰ ਅੱਜ ਫੇਰ ਚੈੱਕ ਕਰਾ ਜਾਂਦੇ
ਜਾਣਾ ਡਾਕਟਰ ਕੋਲ ਤੇ ਬੁਲਾ, ਸਤਿ ਸਤਿ ਸ੍ਰੀ ਅਕਾਲ ਬੁਲਾ, ਚੱਲ ਬੁਲਾ, ਇੱਕ ਵਾਰ ਫੇਰ ਬੁਲਾ ਦੇ।
ਆ। ਉੱਥੇ ਤਾਂ ਵੀ ਕਿ ਨਾ ਤੰਗ ਕਰ, ਪੈ ਜਾ ਫਿਰ, ਪੈ ਜਾ।
ਹੈਂ ਹੈਂ ਮੇਰੇ ਪੁੱਤ, ਚੱਲ ਅੱਛਾ ਨੂੰ ਪੈ ਜਾ, ਆ ਛਾੜ ਕੇ ਪੈ ਜਾ।
ਮੈਨੂੰ ਸਵੇਰੇ ਉੱਠ ਕੇ ਕਹਿੰਦੀ ਕਹਿੰਦੀ ਤੂੰ ਤਾਂ ਮੈਨੂੰ ਕੱਲ ਸਕੂਲ ਭੇਜਣ ਲੱਗੀ ਤੀ।
ਕਿਤੇ ਸਕੂਲ ਦੇ ਬਹਾਨਾ ਤਾਂ ਨਹੀਂ ਹੈਗਾ ਵੀ ਮੈਂ ਬਿਮਾਰ, ਕਿਤੇ ਸਕੂਲ ਦੇ ਬਹਾਨੇ ਕਰਕੇ ਸੁਸਤ ਜਿਹੀ ਪਈ ਰਹੇ, ਉਹੀ ਦਵਾਈਆਂ ਖਾਈ ਜਾਵੇ।
ਨਾ ਨਾ, ਇਲਤ ਕਰਨ ਨੂੰ ਤਾਂ ਫਿਰ ਇਹ ਸ਼ੇਰ ਨਹੀਂ ਹੈ। ਤੁਹਾਨੂੰ ਲੱਗਦਾ ਵੀ ਇਲਤ ਕਰ ਟਿਕੀ ਜੂਗੀ ਇਹ?
ਮੈਨੂੰ ਤਾਂ ਲੱਗਦਾ ਨਹੀਂ ਹੈਗਾ। ਬਾਕੀ ਮੌਸਮ ਹੋ ਗਿਆ ਜੀ ਚੇਂਜ, ਤੌਲਿਆਂ ਵਰਗੇ ਢਿੱਡ ਲੱਗ ਗਏ ਦਿਖਣ ਬਾਹਰ ਨੂੰ ਹੁਣ, ਜਿਹੜੇ ਸਰਦੀਆਂ ਦੇ ਵਿੱਚ ਲੁਕੇ ਹੋਏ ਤੇ ਹੈਂ ਕੱਪੜੇ ਪਾ ਲੈਂਦੇ ਤੇ ਕਈ ਕਈ, ਫਿਰ ਉਹਦਾ ਪਤਾ ਨਹੀਂ ਤਾਂ ਲੱਗਦਾ ਹੈਗਾ ਵੀ ਢਿੱਡ ਆ। ਜਾਂ ਹੁਣ ਇੱਕੋ ਲਖਤ ਮੌਸਮ ਚੇਂਜ ਹੋਇਆ, ਹੁਣ ਟੀ ਸ਼ਰਟਾਂ ਲੱਗ ਗਈਆਂ ਖੁੱਲ੍ਹੀ ਖੁੱਲ੍ਹੀ ਜਿਹੀ ਲੱਭਣ। ਜਿਹੜੀ ਟਾਈਟ ਜਿਹੀ ਹੈ ਉਹਦੇ 'ਚ ਤਾਂ ਢਿੱਡ ਪੂਰਾ ਦਿਖਦਾ, ਜਿਹੜੀ ਖੁੱਲ੍ਹੀ ਜਿਹੀ ਉਹ ਥੋੜ੍ਹਾ ਜਿਹਾ ਕਵਰ ਕਰ ਲੈਂਦੀ ਹੈ। ਬਹੁਤ ਔਖਾ ਵਜ਼ਨ ਕੰਟਰੋਲ ਕਰਿਆ ਤਾਂ, ਪਰ ਵਜ਼ਨ ਕੰਟਰੋਲ ਕਰਦੇ ਕਰਦੇ ਮੈਨੂੰ ਹੀ ਕੰਟਰੋਲ ਕਰ ਲਿਆ ਵਜ਼ਨ ਨੇ। ਚਲੋ ਕੋਈ ਨਹੀਂ, ਮਤਲਬ ਜੇ ਵਜ਼ਨ ਘਟਾਉਣਾ ਵੀ ਕਿਸੇ ਗੁਣੀਆਂ 'ਚ ਘਟਾਵੇ ਬੰਦਾ, ਕਿਸੇ ਵਧੀਆ ਡਾਕਟਰ ਦੀ ਗਾਈਡਨੈਂਸ ਦੇ ਵਿੱਚ, ਆਪਣੀ ਉਹਦੇ ਘਰ ਨਹੀਂ ਘਟਾਉਣਾ ਚਾਹੀਦਾ ਕਦੇ ਵੀ, ਵੀ ਮੈਂ ਆਹ ਛੱਡ ਦਿੰਦਾ, ਮੈਂ ਉਹ ਛੱਡ ਦਿੰਦਾ, ਮੈਂ ਇੱਦਾਂ ਕਰ ਲੈਂਦਾ, ਮੈਂ ਉੱਦਾਂ ਕਰ ਲੈਂਦਾ, ਫਿਰ ਬੰਦਾ ਉਲਝਦਾ ਹੀ ਉਲਝਦਾ, ਫਿਰ ਵੀਕਨੈਸ ਪੈਂਦੀ ਓ ਪੈਂਦੀ ਹੈ। ਅਤੇ ਹੁਣ ਸੰਦੀਪ ਲੱਗੀ ਵੀ ਸੀ ਪੋਚਾ ਲਾਉਣ, ਵਿੱਚੇ ਮੈਂ ਇਹਨੂੰ ਇੱਧਰ ਉਲਝਾ ਲਿਆ। ਹੁਣ ਕੈਮਰਾਮੈਨ ਬਣਦਾ ਮੈਂ, ਅਤੇ ਫੜਾ ਦਿਓ ਜੀ ਕੈਮਰਾ ਮੈਨੂੰ। ਲਓ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਉਹ ਤੁਸੀਂ ਨਾ ਜਿਹੜੀ ਕਹਿੰਦੇ ਆ ਵੀ ਡਾਕਟਰ ਦੀ ਸਲਾਹ ਨਾਲ ਵਜ਼ਨ ਘਟਾਉਣਾ ਚਾਹੀਦਾ, ਮੈਂ ਇੰਸਟਾਗ੍ਰਾਮ ਤੇ ਹੁਣ ਇੱਕ ਵੀਡੀਓ ਦੇਖੀ ਸਵੇਰੇ, ਇੱਕ ਕੁੜੀ ਨੇ ਚੌਵੀ ਕਿੱਲੋ ਵਜ਼ਨ ਘਟਾ ਲਿਆ, ਛੇ ਮਹੀਨੇ ਰੋਟੀ ਨਹੀਂ ਖਾਧੀ।
ਹਾਂ ਹਾਂ, ਪਰ ਫਿਰ ਉਹਦੇ ਨਾਲ ਹੋਇਆ ਕਿਆ ਭਲਾ?
ਹੋਇਆ ਕਿ ਵੈਂਟੀਲੇਟਰ ਤੇ ਪਈ ਹੈ ਵਿਚਾਰੀ, ਪੂਰੀ ਹੋ ਗਈ ਪੰਦਰਾਂ ਦਿਨਾਂ ਬਾਅਦ।
ਹਾਂ, ਇਹ ਪੰਗਾ।
ਵਜ਼ਨ ਵੁਜ਼ਨ ਨਹੀਂ ਘਟਾਈਦਾ ਹੁੰਦਾ, ਵਧਾਈਦਾ ਹੁੰਦਾ ਹੈ।
ਨਾ ਨਾ ਨਾ, ਜਦ ਤੱਕ ਸਰੀਰ ਖਾਣ ਪੀਣ ਜੋਗਾ ਹੈਗਾ ਆਪਣਾ ਖਾਈ ਪੀ ਜਾਓ।
ਉਹਦੇ ਸਿਰ 'ਚ
ਕਿਆ
ਪੁੱਤ ਨਾ ਇਹਨੂੰ ਛੇੜ, ਵੱਜੂ ਸਿਰ 'ਚ ਫੇਰ। ਨਹੀਂ, ਤੁਸੀਂ ਬੈੱਡ ਤੇ ਰੋਟੀ ਖਾਧੀ ਤੀ ਬਹਿ ਕੇ?
ਬੈੱਡ 'ਤੇ ਮਹਾ ਪ੍ਰਸ਼ਾਦਾ ਸੀਗਾ ਤਾਂ ਮੈਂ ਰੋਟੀ ਤਾਂ ਨਹੀਂ ਸੀ ਖਾਧੀ।
ਦਾਲ ਖਾਧੀ ਤੀ?
ਨਹੀਂ, ਦਾਲ ਤਾਂ ਮੈਨੂੰ ਲੱਗਦਾ ਅੱਜ ਮੈਂ ਸੁੱਕਾ ਸੁੱਕਾ ਹੀ ਸੁੱਕਾ ਹੀ।
ਹਾਂ ਹਾਂ, ਦਾਲ ਡੁੱਲੀ ਵੀ ਤੀ ਉਹਦੇ ਪਰ, ਬੈੱਡ ਪਰ,
ਪਰ ਕਾਹਦੇ ਪਰ? ਬੈੱਡ ਪਰ ਦਾਲ ਡੁੱਲੀ ਵੀ ਦੀ?
ਚਾਦਰ ਪਰ। ਆ ਦੇਖੋ ਉਰੇ ਵੀ ਡੁੱਲੀ ਵੀ।
ਉਹ ਇਹ ਤਾਂ ਰੀਤ ਦੇ ਮਗਰ ਮਗਰ ਫਿਰਦਾ ਤਾ ਮੈਂ, ਰੀਤ ਨੂੰ ਰੀਤ ਤੇ ਰੀਤ ਕਰਕੇ ਲੱਗਿਆ ਪਤਾ।
ਫਿਰ ਦਾਲ ਐ ਡੋਲਦੇ ਫਿਰਦੇ ਤੇ।
ਰੀਤ ਨੇ ਨਾ ਉਹ ਖਾਂਦੀ ਨਹੀਂ ਤੀ ਹੈਗੀ, ਨਖਰੇ ਜਿਹੇ ਕਰਦੀ ਤੀ। ਮੈਂ ਕਿਹਾ ਇਹਦੇ ਮੂੰਹ 'ਚ ਚਮਚਾ ਪਾਊਂਗਾ ਕੋਈ, ਬਸ ਉਹਦੇ ਉਹਦੇ ਕਰਕੇ ਫਿਰ ਥੋੜ੍ਹੀ ਬਹੁਤੀ ਡੁੱਲ ਗਈ ਹੋਣੀ ਕਿਤੇ।
ਹੂੰ ਅੱਛਾ,
ਉਹਨਾਂ ਨੇ ਠੀਕ ਹੈ ਤੂੰ ਪੁੱਤ ਇੱਧਰ
ਆਪਾਂ ਨੇ ਹੁਣ ਬੈੱਡ ਵੀ ਚੇਂਜ ਕਰਨੇ ਆ।
ਕਿ ਚੇਂਜ ਕਰਨੇ, ਨਵੇਂ ਲਿਆਉਣੇ ਹੋਣੇ। ਇੱਧਰ ਦਿਖਾਈ ਮੂੰਹ।
ਨਹੀਂ, ਇੱਧਰਲੀ ਸਾਈਡ ਕਰਨੇ ਆ ਇਹ।
ਕਾ ਹੋਇਆ, ਕਾ ਹੋਇਆ ਮੇਰੇ ਪੁੱਤ ਨੂੰ?
ਤਾਕੀਆਂ ਤੁਕੀਆਂ ਝਾੜੀਏ।
ਕਿਆ ਹੋਇਆ? ਕਿਆ ਕਰਨਾ? ਕਿਆ ਲੈਣਾ? ਤੂੰ ਠੀਕ ਨਹੀਂ? ਕਿਆ ਦੁਖਦਾ ਮੇਰੇ ਪੁੱਤ ਦਾ?
ਲੱਤਾਂ ਦੁਖਦੀਆਂ? ਹਾਏ ਮੇਰੇ ਬੂਬੇ ਦੇ ਲੱਤਾਂ ਘੁੱਟ ਦੋ। ਓਏ ਹੋਏ, ਕਮਜ਼ੋਰੀ ਪੈ ਗਈ ਨਾ, ਦੋ ਤਿੰਨ ਦਿਨ ਹੋ ਗਏ ਕੁਛ ਖਾਧਾ ਨਹੀਂ ਹੈਗਾ ਜੀ, ਤਾਂ ਕਰਕੇ। ਬਸ ਹੋ ਗਈ ਠੀਕ? ਹਾਂ। ਹੋ ਅੱਛਾ, ਕੁੱਤਾ ਜਿਹੜਾ ਝੂਠੀਆਂ ਭੂਠੀਆਂ ਬੋਲਦਾ ਨਾ, ਤੇਰੀ ਕਾਈ ਕਰ ਦੇਣੀ ਮੈਂ। ਕਰ ਦੇਵਾਂ? ਹੈਂ, ਕਰ ਲੈਂਦੇ ਯਾਰ ਥੋੜ੍ਹੀ ਜਿਹੀ, ਹੋ ਥੋੜ੍ਹੀ ਜਿਹੀ ਕਾਈ ਕਰ ਲੈਣ ਦੇ। ਉਹ ਚਿੜੀ ਤਾਂ ਖਾ ਲਾ ਆਪਣੀ, ਮੰਮਾ ਚਿੜੀ ਭਾ ਕੇ ਲਾਈ ਤੀ ਤੇਰੇ ਵਾਸਤੇ।
ਨਾ ਖਾਣੀ।
ਐ ਤਾਂ ਚੌਲਾਂ ਦੇ ਖਾ ਲੈਣੇ ਪੰਜ ਸੱਤ ਚਮਚੇ।
ਹੋ ਜਾਣਾ ਮੇਰੇ ਪੁੱਤ ਨੇ ਠੀਕ, ਬੱਬਰ ਸ਼ੇਰ ਨੇ, ਹਨਾ? ਕਿਵੇਂ ਠੀਕ ਹੋ ਜਾਣਾ ਫਿਰ ਇਹਨੇ। ਮੰਮਾ ਗੱਡੀ ਲੈਣੀ ਆ, ਮੰਮਾ ਗੂ ਲੈਣੀ ਆ, ਮੰਮਾ ਆ ਲੈਣਾ, ਮੰਮਾ ਉਹ ਲੈਣਾ। ਕਿਆ ਕਹੂੰਗਾ, ਕਿਆ ਕਹੂੰਗਾ, ਕਿਆ ਕਹੂੰਗਾ? ਮੰਮਾ ਸੇਬ ਖਾਣਾ, ਮੰਮਾ ਗੇਪਸ ਖਾਣੇ ਆ, ਮੰਮਾ ਆ ਲੈਣਾ, ਮੰਮਾ ਉਹ ਲੈਣਾ, ਹਨਾ? ਕਹੂੰਗਾ ਨਾ।
ਇਹ ਉਹਨਾਂ ਨੇ ਅਸਲ 'ਚ ਗ੍ਰੇਪਸ ਨੇ ਉਲਝਾਈ ਹੈ।
ਹੂੰ
ਉੱਦਣ ਅਸੀਂ ਲੱਤੇ ਜੀ ਅੰਗੂਰ ਲੈ ਲਏ ਸੀ, ਇਹਨੇ ਬਿਨਾਂ ਧੋਤੇ ਦੀ ਪੰਜ ਚਾਰ ਪੀਸ ਖਾ ਲਏ ਬਸ। ਉਹ ਤੋਂ ਬਾਅਦ ਫਿਰ ਲੱਗ ਗਈ ਲੱਲਾ ਭੱਬਾ ਕਰਨ। ਜਿੱਦਣ ਅਸੀਂ ਜੈਸਮੀਨ ਕੋਲ ਗਏ ਹੋਏ ਸੀ ਕੇਕ ਕੱਟਣ, ਉੱਦਣ ਇਹ ਰੰਗ ਲੈ ਕੇ ਆਈ ਤੀ। ਰੰਗ ਲੈ ਕੇ ਆ ਕੇ ਉਰੇ ਰੱਖਤਾ, ਇਹਨੂੰ ਕਿਹਾ ਵੀ ਮੁੜ ਕੇ ਆ ਕੇ ਹੋਲੀ ਖੇਲਾਂਗੇ, ਵੀ ਪਹਿਲਾਂ ਆਪਾਂ ਉੱਥੇ ਕੇਕ ਕੱਟ ਕੇ ਆਉਣਾ। ਬਸ ਇਹੋ ਜਿਹੇ ਕੇਕ ਕੱਟਣ ਗਏ ਉੱਧਰ ਤੇ ਆਉਂਦੇ ਇਹਨੇ ਅੰਗੂਰ ਖਾ ਲਏ, ਆ ਕੇ ਬਸ ਇਹਨੇ ਵੋਮਟਿੰਗ ਸ਼ੁਰੂ ਕਰਤੀ। ਐਸਾ ਮੇਰਾ ਪੁੱਤ ਉੱਝਿਆ ਵਾ, ਫਿਰ ਪੁੱਛੋ ਕੁਝ ਨਾ। ਚੱਲ ਖਿੱਚ ਕੰਮ ਨੂੰ।
ਕਰ ਲੱਗੀ ਆ, ਤੁਸੀਂ ਵੀ ਨਿਬੇੜ ਲਓ ਆਪਣਾ ਕੰਮ, ਫਿਰ ਇਹਨੂੰ ਦਿਖਾ ਲਿਆਉਂਗੀ।
ਮੈਂ ਤਾਂ ਮੇਰਾ ਤਾਂ ਮੇਰਾ ਤਾਂ ਵੱਧ ਤੋਂ ਵੱਧ ਪੰਦਰਾਂ ਮਿੰਟ ਦਾ ਕੰਮ ਆ, ਜੇ ਮੈਂ ਗੋਹਾ ਹੀ ਚੱਕ ਕੇ ਸੁੱਟਣਾ।
ਮੈਂ ਐ ਕਹਿੰਦੀ ਤੀ ਵੀ
ਹਾਂ, ਮੁਰਦਾ ਬੋਲੂ ਵਾਹਿਗੁਰੂ। ਹਾਂਜੀ ਚੱਲ, ਮੈਂ ਤਾਂ ਕੁਛ ਵੀ ਨਹੀਂ ਕਿਹਾ।
क्या कहता? ਮੁਰਦਾ, ਮੈਂ ਮੁਰਦਾ
ਮੈਂ ਨਾ ਉੱਦਾਂ ਗੱਲ ਕਰਦਾ ਮੈਂ।
ਹਾਂ, ਮੈਂ ਮੁਰਦਾ।
ਨਾ ਨਾ, ਮੈਂ ਤਾਂ ਤੈਨੂੰ ਮੁਰਦਾ ਕਿਹਾ ਹੀ ਨਹੀਂ।
ਠੀਕ ਆ ਫਿਰ ਬਸ ਭਾਂਬਰੀ ਨਹੀਂ ਜਾਣਾ ਆਪਾਂ।
ਕੋਈ ਨਹੀਂ, ਇਹਦਾ ਟਾਈਮ ਦੱਸੂਗਾ। ਹੁਣ ਤੂੰ ਬਹਿ- ਗੱਲ ਪਿੱਛੇ ਹੁਣ ਬਹਿਸ ਕਰਾਉਣੀ ਔਰ ਵੀਡੀਓ ਦੇ ਵਿੱਚ ਮੇਰੇ ਤੇ?
ਬਹਿਸ ਹੋਣੀ ਜ਼ਰੂਰੀ ਹੈ।
ਹਾਂ, ਬਹਿਸ ਹੋਣੀ ਜ਼ਰੂਰੀ ਆ ਉੱਥੇ।
ਕੱਲ ਵੀ।
ਜ਼ਿਆਦਾ ਤਾਂ ਸਰਦੀਆਂ 'ਚ ਆਪਾਂ ਧੁੱਪ ਮੰਗਦੇ ਕਮਰੇ 'ਚ ਵੀ ਉਰੇ ਧੁੱਪ ਆਵੇ।
ਹੂੰ ਗਰਮੀਆਂ 'ਚ ਹੁਣ ਇਹ ਬਹੁਤ ਬੁਰੀ ਲੱਗਣੀ
ਹੈਂ ਹੈਂ, ਹੁਣ ਜਦ ਤੱਕ ਧੁੱਪ ਆਈ ਨਹੀਂ, ਹੁਣ ਹੁਣ ਬੇਹਿਸਾਬ ਧੁੱਪ ਹੈ ਕਮਰੇ ਦੇ ਵਿੱਚ।
ਆ। ਬੈੱਡ ਇੱਧਰ ਹੋ ਕੇ ਦੇਖਿਓ ਧੁੱਪਾਂ।
ਸਿੱਧੀ ਬੈੱਡ ਪਰ ਆਉਣ ਲੱਗ ਜਾਣੀ, ਹੁਣ ਉਹ ਉੱਥੇ ਆ।
ਬਸ ਬਸ ਧੁੱਪਾਂ ਹੀ ਆਈ ਜਾਣੀ ਹੁਣ, ਤਾਂ ਕਰਕੇ ਕਹਿੰਦੀ ਵੀ ਪਰਦੇ ਪੁਰਦੇ ਵੀ ਝਾੜ ਹੋਣੇ ਆ, ਧੋ ਹੋਣੇ ਆ, ਟਾਕੀਆਂ ਟੁੱਕੀਆਂ ਝਾੜ ਹੋਣੀ ਆ।
ਲੱਗੇ ਰਹੋ।
ਹੁਣ ਇਹ ਰੀਤ ਠੀਕ ਹੋ ਜਾਵੇ।
ਆ ਦੇਖਿਆ ਹੁਣ ਕਿੰਨੀ ਟੌਰ ਲੱਗਦੀ ਇਹਨਾਂ ਦੀ। ਹੈਂ,
ਉਹ ਤਾਂ ਹੈ।
ਵਾਹਿਗੁਰੂ ਸੱਚਾ ਪਾਤਸ਼ਾਹ, ਖਿੱਚੋ ਕੰਮ ਨੂੰ, ਖਿੱਚੋ ਖਿੱਚੋ,
ਨਾ ਨਾ
ਖਿੱਚ ਦੋ ਖਿੱਚ ਦੋ।
ਨਾ।
ਮਹਾਰਾਜ ਸੱਚਾ ਪਾਤਸ਼ਾਹ ਸਭ ਨੂੰ ਦੇਈ ਦੋ ਟਾਈਮ ਪ੍ਰਸ਼ਾਦੇ। ਜੇ ਹੁਣ ਗਰਮੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਰਮੀਆਂ ਗਰਮੀਆਂ ਤਿੰਨ ਟਾਈਮ ਵੀ ਛਕਣੇ ਆ, ਸਵੇਰੇ, ਦੁਪਹਿਰੇ, ਸ਼ਾਮ।
ਹੂੰ। ਦਿਨ ਬੜੇ ਹੋ ਜਾਂਦੇ ਆ, ਉਹਦੇ ਕਰਕੇ ਫਰਕ ਪੈ ਜਾਂਦਾ।
ਹਾਂ
ਹੁਣੇ ਬਹੁਤ ਫਰਕ ਪਿਆ ਹੋਇਆ ਟਾਈਮ ਦਾ, ਸਾਡੇ ਟਾਈਮ ਛੇ ਵੱਜ ਜਾਂਦੇ ਆ।
ਹਾਂ, ਐਂ ਫੁੱਲਣੀ ਚਾਹੀਦੀ ਰੋਟੀ ਇੱਧਰ। ਇਹ ਥੱਲੇ ਦੋਨੋਂ ਪਰਲੀ ਸਾਈਡ ਕੱਚੀ ਰਹਿ ਗਈ ਥੋੜ੍ਹੀ ਜਿਹੀ। ਇਹ ਆਹ ਚੀਜ਼, ਹਾਂ, ਵੈਰੀ ਗੁੱਡ। ਮੈਂ ਉੱਥੇ ਭਈਆ ਦੇਖਿਆ ਰੋਟੀ ਪਕਾਉਂਦਾ ਮੋਟਰ ਇਹਦੇ ਬਾਅਦ ਕੱਪੜੇ ਨਾਲੇ, ਅਰੇ ਕੱਲੀ ਕੱਲੀ ਰੋਟੀ ਪਕਾਉਣੀ, ਔਰ ਰੋਟੀ ਵੀ ਐਨ ਰਾੜਨੀ ਤਸੱਲੀ ਨਾਲ ਉਹਨਾਂ ਨੇ।
ਹੂੰ, ਉਹ ਕੱਪੜਿਆਂ ਨਾਲੇ ਉਹ ਕਰਦੇ ਆ ਨਾ ਦੇ। ਗੋਲ ਰੋਟੀ ਹੁੰਦੀ ਹੈ, ਬੜੀ ਬੜੀ ਐਨ ਵਧੀਆ।
ਚਲੋ ਮੈਂ ਤਾਂ ਕਹਿਣ ਲੱਗਿਆ ਤਾਂ ਵੀ ਤਵੇ ਪਰੇ ਰਾੜਦੇ, ਗੈਸ ਪਰ ਰਾੜਦੇ ਨਹੀਂ, ਆਪ ਜਦੇ ਸਿੱਟ ਕੇ ਐਨ ਮਾਰੀ, ਐਨ ਵੀਡੀਓ ਦੇ ਵਿੱਚ ਮਾਰਦੇ ਟਿਕਾ ਕੇ ਵੀ।
ਗਾ ਗੱਲ ਤੇਰੀ ਸਹੀ ਆ।
ਉਹ ਰੜਤਾ ਗਈ ਸੀ, ਮੈਂ ਤਾਂ ਤੁਹਾਨੂੰ ਤਾਂ ਹੀ ਕਹਿੰਦਾ ਵੀ ਉੱਧਰਲੀ ਸਾਈਡ ਨੂੰ ਬਸ ਆਦਤ ਤੇ ਮਜਬੂਰ ਆ।
ਵੈਸੇ ਸੱਚੀ ਓ ਰੜ ਗਈ ਤੀ।
ਉਹ ਤਾਂ ਹੀ ਕਹਿੰਦਾ ਮੈਂ ਰੜਤਾ ਕੀਤੀ ਵੀ ਆਦਤ ਤੇ ਮਜਬੂਰ ਆ ਵੀ ਗੈਸ ਅਸਲੀ ਲਾਉਣੀ ਓ ਲਾਉਣੀ ਹੈ ਨਾਲ।
ਬਸ ਉਹੀ ਤਾਂ ਹੈ, ਹੁਣ ਹੌਲੀ ਹੌਲੀ ਆਦਤ ਹਟੂਗੀ, ਜੇ ਕੋਸ਼ਿਸ਼ ਕਰੀਏ ਹਟ ਤਾਂ ਜਾਊਗੀ।
ਜਿਹੜੇ ਸਾਡੇ ਸ਼ੁਭ ਚਿੰਤਕ ਆ, ਸਾਡੀ ਸਿਹਤ ਦਾ ਫਿਕਰ ਕਰਦੇ, ਉਹ ਇਹ ਚੀਜ਼ ਵਾਸਤੇ ਕਮੈਂਟ ਕਰਦੇ ਵੀ ਤੁਸੀਂ ਗੈਸ ਪਰ ਸਿੱਧੀ ਰੋਟੀ ਨਾ ਲਾਓ।
ਹੂੰ। ਸਹੀ ਗੱਲ ਆ ਉਹਨਾਂ ਦੀ, ਆਪਾਂ ਕੋਈ ਜਿਹੜੀ ਗੱਲ, ਹਾਂ, ਜਿਹੜੀ ਗੱਲ ਗਲਤ ਆ ਗਲਤ ਆ, ਉਹ ਤਾਂ ਆਪਾਂ ਨੂੰ ਵੀ ਪਤਾ ਹੈ ਨਾ, ਪਰ ਕਈ ਵਾਰ ਆਪਾਂ ਬਿਮਾਰੀਆਂ ਨੂੰ ਆਪਣੇ ਆਪ ਸੱਦਾ ਦੇ ਦਿੰਦੇ ਆ।
ਹਾਂ, ਵੀ ਬਿਮਾਰੀਆਂ ਤੁਹਾਡੇ ਘਰ 'ਚ ਤਾਂ ਹੀ ਆ। ਆਹ ਸੱਦੇ ਸੱਦੇ ਵਾਲੀ ਗੱਲ ਆ, ਜਿਹੜੀ ਸਿੱਧੀ ਰੋਟੀ ਗੈਸ ਪਰ ਮਾਰਨੀ ਲਿਜਾ ਕੇ।
ਹਾਂ ਹਾਂ ਹਾਂ, ਉਹ ਤਾਂ ਗੱਲ ਹੈ।
ਸਰੀਰ ਦਾ ਇਮਿਊਨਿਟੀ ਸਿਸਟਮ ਕਦ ਤੱਕ ਸਹੀ ਰਹੂਗਾ? ਕਦ ਤੱਕ? ਜਦ ਤੱਕ ਸਹੀ ਹੈ ਜਦ ਤੱਕ ਤਾਂ ਇਹਨੇ ਐਗਜ਼ੌਸਟ ਇਹਨੂੰ ਕਰੀ ਜਾਣਾ ਐਡਜਸਟ।
ਹੂੰ।
ਜਿੱਦਣ ਵਿਗੜ ਗਿਆ ਇਹਨੇ ਸਾਲੇ ਨੇ ਹੋਰ ਵਿਗਾੜਨਾ, ਜਾਂ ਗੈਸ ਉੱਪਰ ਸਿੱਧੀ ਰੋਟੀ ਰਾੜੀ ਵੀ।
ਹਾਂ, ਪਹਿਲਾਂ ਤਾਂ ਹੀ।
ਆਏਂ ਟਾਈਮ ਤਾਂ ਲੱਗੂ ਥੋੜ੍ਹਾ ਜਿਹਾ, ਪਰ ਆਏਂ ਪਰ ਬਿਮਾਰੀ ਨਹੀਂ ਲੱਗੂਗੀ।
ਹੂੰ। ਬਿਮਾਰੀ ਨਹੀਂ ਲੱਗੂਗੀ, ਉਹ ਤਾਂ ਗੱਲ ਹੈਗੀ ਆ।
ਹਾਂ,
ਹੁਣ ਪਹਿਲਾਂ ਆਪਾਂ ਕਹੀਏ ਆਪਣੇ ਨਾਨੀਆਂ ਦਾਦੀਆਂ ਦੇ ਜ਼ਮਾਨੇ ਦੇ ਵਿੱਚ ਵੀ, ਤੇ ਹੁਣ ਵੀ ਬਹੁਤ ਘਰਾਂ ਦੇ ਵਿੱਚ ਹੈਗਾ ਵੈਸੇ, ਇਹੋ ਜਿਹੀ ਗੱਲ ਨਹੀਂ, ਚੁੱਲ੍ਹੇ 'ਤੇ ਰੋਟੀ ਬਣਦੀ ਆ, ਬਿਮਾਰੀਆਂ ਨਹੀਂ ਆਉਂਦੀਆਂ ਹੈਗੀਆਂ।
ਜਿਹੜੀ ਚੁੱਲ੍ਹੇ ਚੁੱਲ੍ਹੇ ਪਰ ਰੋਟੀ ਬਣ, ਹਾਂ
ਮੰਨ ਕੇ ਚੱਲੀਏ ਬਹੁਤ ਚੀਜ਼ਾਂ ਨੂੰ ਉਹ ਜਿਹੇ ਉਹ ਵੀ ਆ ਜਿਨ੍ਹਾਂ ਦੇ ਸਾਰੀ ਦਿਹਾੜੀ ਚੁੱਲ੍ਹਾ ਬਲਦਾ, ਕਦੇ ਜੀ ਦਿਹਾੜੀ ਲੱਗ ਚਾਹ ਬਣਾ ਦਿਓ, ਉਹ ਕਰ ਦਿਓ, ਵੋ ਕਰ ਦਿਓ।
ਹਾਂ,
ਪਹਿਲਾਂ ਚੁੱਲ੍ਹਿਆਂ ਦੇ ਉੱਪਰ ਹੀ ਬਣਦਾ ਤਾ ਸਾਰਾ ਕੁਛ, ਹੁਣ ਹੋ ਗਏ ਜ਼ਿਆਦਾ ਗੈਸਾਂ ਦੇ ਸਹੂਲਤਾਂ।
ਗੈਸਾਂ ਦੀ ਸਹੂਲਤਾਂ ਮੈਨੂੰ ਸੋਝੀ ਯਾਦ ਆ, ਜਾਂ ਪਾਪਾ ਜੀ ਨੇ ਪਹਿਲੀ ਵਾਰ ਸਿਲੰਡਰ ਔਰ ਗੈਸ ਲਿਆਉਂਦਾ ਤਾਂ ਪਾਪਾ ਜੀ ਵਧਾਈਆਂ ਦਿੰਦੇ ਫਿਰਦੇ ਤੇ ਘਰ 'ਚ।
ਹਾਂ, ਵਧਾਈਆਂ ਕਿਆ ਵੀ।
ਕਹਿੰਦੇ ਲਓ ਭਾਈ ਤੁਸੀਂ ਵੀ ਸ- ਗੈਸ ਸਿਲੰਡਰ ਚੁੱਲ੍ਹੇ ਵਾਲੇ ਹੋ ਗਏ, ਪਾਪਾ ਜੀ ਉਹ ਲੈ ਕੇ ਆਏ ਦੇ ਨਾਲੇ।
ਉਹ ਆ ਸਟੋਪ।
ਸਟੋਪ ਹੁੰਦਾ ਤਾਂ ਯਾਰ, ਮੈਂ ਕਈ ਵਾਰ ਸਟੋਪ ਪਰ ਵੀ ਤੁਹਾਨੂੰ ਰੋਟੀ ਗਰਮ ਕਰ ਕਰਕੇ ਦਿੱਤੀ ਆ ਬਣਾ ਬਣਾ ਕੇ, ਜਦ ਸਕੂਲ ਨੂੰ ਜਾਂਦੇ ਹੁੰਦੇ ਤੇ।
ਜਦ ਤਾਂ ਮਿੱਟੀ ਦਾ ਤੇਲ ਵੀ ਸਰਕਾਰ ਵੱਲ ਤੇ ਪੰਜ ਲੀਟਰ ਮਿਲਦਾ ਹੁੰਦਾ ਤਾ,
ਹਾਂ, ਉਹ ਡੀਪੂ ਚੋਂ ਮਿਲ ਜਾਂਦਾ ਤਾ ਤੇਲ ਤੂਲ।
ਡੀਪੂ 'ਚੋਂ ਮਿਲਦਾ ਹੁੰਦਾ ਤਾ ਸਸਤੇ ਰੇਟ ਪਰ। ਅਤੇ ਗੈਸ ਉਹ ਉਹ ਵੀ ਬਹੁਤ ਸਟੋਵ ਚੱਲੇ, ਪਿੰਨ ਮਾਰਨਾ ਉਹਨੂੰ, ਪੰਪ ਮਾਰ ਕੇ ਉਹਨੂੰ ਚਲਾਉਣਾ।
ਹਾਂ, ਆਏ ਹੋ ਜਾਂਦਾ ਤਾਂ ਵੀ ਜਿੰਨੀ ਤੇਜ਼ ਚਲਾਉਂਗੇ ਦਮ ਦੇ ਕੇ ਚਾਹ ਚੂ ਬਣ ਜਾਣੀ ਆ।
ਹਾਂ,
ਆਏ ਹੋਇਆ ਕਰਦਾ ਤਾ। ਚਲੋ।
ਜ਼ਿਆਦਾ ਤਾਂ ਪਾਪਾ ਜੀ ਕੋਲ ਇੱਕ ਉਹਨਾਂ ਕੇ ਇਹਨਾਂ ਕੋਲ ਪਾਪਾ ਜੀ ਕੋਲ ਇੱਕ ਬੰਦਾ ਸੀ ਜੀ ਡਿਊਟੀ ਪਰ, ਉਹ ਹੈ ਹਿਮਾਚਲ ਸਾਈਡ ਦਾ ਸੀ ਕਿਤੇ ਦਾ, ਅਤੇ ਉਹਦੀ ਬਦਲੀ ਹੋ ਗਈ ਸੀ, ਫਿਰ ਉਹਨੇ ਜਾਣਾ ਸੀ, ਪਤਾ ਨਹੀਂ ਰਿਟਾਇਰਮੈਂਟ ਹੋ ਗਿਆ ਸੀ।
ਹੂੰ।
ਉਹ ਪਾਪਾ ਜੀ ਨੂੰ ਫਿਰ ਉਹ ਵੇਚ ਗਿਆ ਸੀ ਗੈਸ ਸਿਲੰਡਰ,
ਹੂੰ।
ਏਸ਼ੀਅਨ ਗੈਸ ਦਾ ਸੀ ਉਹ।
ਅੱਛਾ।
ਹਾਂ, ਏਸ਼ੀਅਨ ਗੈਸ ਦਾ ਸਿਲੰਡਰ ਸੀ ਅਤੇ ਚੁੱਲ੍ਹਾ ਸੀ ਉਹਦਾ, ਇੱਕ ਇੱਕ ਮੋਰਿੰਡੇ ਹੀ ਭਰਦਾ ਹੁੰਦਾ ਸੀ ਬਸ ਜ਼ਿਆਦਾ।
ਹੂੰ।
ਰੋਪੜ ਰੁੱਪੜ ਦਾ ਉਹਨਾਂ ਦੀ ਕੋਈ ਹੈ ਨਹੀਂ ਸੀ। ਹੁਣ ਤਾਂ ਥਾਂ ਥਾਂ ਏਜੰਸੀਆਂ ਹੋ ਗਈਆਂ, ਘਰ ਘਰ ਚੁੱਲ੍ਹੇ ਹੋ ਗਏ।
ਹੂੰ।
ਜਦ ਤਾਂ ਬੁਖਾਰ ਚੜ੍ਹ ਜਾਂਦਾ ਹੁੰਦਾ ਸੀ ਵੀ ਸਿਲੰਡਰ ਖਤਮ ਹੋ ਗਿਆ, ਜਾਂ ਖਰਚੇ ਉਸ ਹਿਸਾਬ ਨਾਲ ਆਉਂਦੇ ਤੇ ਵੀ ਹੁਣ ਸਿਲੰਡਰ ਭਰਾਉਣ ਜਾਣਾ ਪੈਣਾ।
ਹਾਂ, ਨਾਲੇ ਸਾਰਾ ਤਿੰਨ ਚਾਰ ਕੁ ਸੌ ਦਾ ਹੁੰਦਾ ਤਾ ਮਸਾਂ, ਜਾਂ ਤਿੰਨ ਸੌ ਚ ਹੀ ਮਸੀ ਬਣਦਾ ਤਾਂ।
ਹਾਂ, ਜਦ ਤਾਂ ਜਦ ਤਾਂ ਉਹੀ ਤਿੰਨ ਚਾਰ ਸੌ ਰੁਪਏ ਵੀ ਬਹੁਤ ਔਖਾ ਜੁੜਦਾ ਹੁੰਦਾ ਤੇ ਸਮੇਂ ਦੇ ਅਕੋਰਡਿੰਗ ਬਸ
ਹੂੰ। ਉਹ ਤਾਂ ਗੱਲ ਹੈਗੀ ਆ।
ਆਪਾਂ ਨੇ ਆਪਣੇ ਖਰਚੇ ਵਧਾ ਲਏ, ਬਸ ਗੱਲ ਤਾਂ ਇੱਥੇ ਆ।
ਵਧਾ ਲਏ, ਸਹੀ ਗੱਲ ਆ।
ਆਪਣੇ ਸੁੱਖ ਸੁਵਿਧਾ ਵਾਸਤੇ ਸਾਰਾ ਕੁਛ ਲੱਗ ਗਏ ਕਰਨ ਆਪਾਂ।
ਖਰਚੇ ਵਧਾ ਲਏ, ਸਹੀ ਗੱਲ ਆ।
ਹਾਂ, ਆ ਬਣ ਗਈ ਤੁਹਾਡੀ ਐਨ ਰੋਟੀ ਰੜ ਗਈ।
ਹਾਂ ਹਾਂ, ਮੈਨੂੰ ਆਏ ਆ ਕੰਟਾ ਜਿਹਾ ਕੱਚਾ ਤਾ।
ਕੱਪੜੇ ਨਾਲ ਕੱਪੜੇ ਨਾਲ ਘੁਮਾਇਆ ਕਰੋ ਉਹਨੂੰ, ਕੱਪੜੇ ਨਾਲ ਬਸ।
ਹੂੰ ਹੂੰ।
ਚਲੋ, ਆਪਾਂ ਤਾਂ ਪ੍ਰਸ਼ਾਦਾ ਛਕ ਲਿਆ ਜੀ ਗਰਮ ਗਰਮ, ਰਾਤ ਦਾ ਮੱਕੀ ਦਾ ਬਣਿਆ ਪਿਆ ਸੀ। ਦੋ ਪ੍ਰਸ਼ਾਦੇ ਚੂਰ ਕੇ ਮੱਕੀ ਦੇ ਮਾਹਾਂ ਦੀ ਦਾਲ ਦੇ ਵਿੱਚ ਅਤੇ ਹਾਏ ਚਲਾ ਤੇ ਪੱਖੇ। ਹੁਣ ਬਾ ਗਰਮੀਆਂ ਆ ਆਇਓ ਚੱਲੀ ਜਾਣੇ ਪੱਖੇ ਉੱਪਰ, ਪੱਖੇ ਚੱਲ ਪਏ, ਪੋਚੇ ਲੱਗ ਗਏ।
ਸੁੱਕਣਾ ਨਹੀਂ,
ਸਫਾਈ ਸਾਡੇ ਫੇਰ ਨਹੀਂ ਰਹਿੰਦੀ ਹੈਗੀ,
ਉਹ ਨਹੀਂ ਰਹਿੰਦੀ।
ਔਰ ਉਹ ਅਸੀਂ ਰੱਖਣਾ ਵੀ ਨਹੀਂ ਹੈਗੀ। ਜੱਟਾਂ ਦੇ ਘਰਾਂ ਦੇ ਵਿੱਚ ਘੱਟੇ ਰਹਿੰਦੀਆਂ। ਅਸੀਂ ਖੇਤਾਂ 'ਚ ਵੀ ਗੇੜਾ ਮਾਰਨਾ, ਥੱਲੇ ਡੰਗਰਾਂ 'ਚ ਵੀ ਗੇੜਾ ਮਾਰਨਾ। ਸ਼ਹਿਰਾਂ ਵਾਲਾ ਕੰਮ ਸਾਡਾ ਹੈ ਨਹੀਂ ਭਾਈ ਵੀ ਹਾਂ ਦਫ਼ਤਰ ਗਏ, ਵਧੀਆ ਸੂਟ ਬੂਟ ਪਾ ਕੇ, ਉਹੋ ਜਿਹੇ ਸੂਟ ਬੂਟ ਪਾ ਕੇ ਵਾਪਸ ਆ ਗਏ ਘਰ ਦੇ ਵਿੱਚ।
ਹੂੰ। ਹਾਂਜੀ।
ਹਾਂ, ਫਿਰ ਫਿਰ ਸਫਾਈਆਂ ਰਹਿੰਦੀਆਂ ਹੁੰਦੀਆਂ। ਸਾਨੂੰ ਮਹਾਰਾਜ ਨੇ ਸੂਟ ਬੂਟ ਜੋਗਾ ਕਰਿਆ ਹੀ ਨਹੀਂ। ਸਾਡੀ ਜਿਹੜੀ ਦਸੇ ਨੌਹਾਂ ਦੀ ਕਿਰਤ ਆ, ਮਹਾਰਾਜ ਨੇ ਸਾਨੂੰ ਕੋਈ ਹੋਰ ਸੌਂਪੀ ਹੋਈ ਆ ਵੀ ਭਾਈ ਖੇਤਾਂ ਦਾ ਕੰਮ ਕਰੋ, ਆਪਣਾ ਸੰਭਾਲੋ ਸਾਰਾ। ਜ਼ਿਮੀਂਦਾਰਾ ਜੋ ਬੀਜੂਗੇ ਉਹ ਵੱਢੂਗੇ। ਕਿਆ ਕਹਿੰਦਾ ਚੀਮਾ ਸਿੰਘ? ਅਖਬਾਰ ਇੱਧਰ ਦਾ ਸੁੱਕ ਗਿਆ ਸਾਰਾ, ਬੜੀ ਛੇਤੀ ਸੁੱਕਿਆ। ਪੱਖਾ ਕਰ ਦਿਓ ਬੰਦ।
ਹੂੰ
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਅਖਬਾਰ ਪੜ੍ਹਨ ਲੱਗਿਆ, WhatsApp ਪਰ ਲੱਗਿਆ ਵਿੱਚ।
ਕਿਆ ਹਾਲ?
ਆਹ ਅਖਬਾਰ ਦੇ ਵਿੱਚ ਜ਼ਿਆਦਾਤਰ ਨਸ਼ੇ ਵਾਲੀਆਂ ਹੀ ਆ, ਵੀ ਨਸ਼ੇ ਦੇ ਤਸਕਰ ਫੜੇ ਆ।
ਹਾਂ, ਹੁਣ ਤਾਂ ਚੱਲ ਰਹੀ ਨਾ ਮੁਹਿੰਮ ਜੀ ਇਹ, ਉਹਦੇ ਕਰਕੇ ਹੀ ਹੈ ਸਾਰਾ।
ਹੂੰ, ਆ ਦੇ ਲੈ ਲੈ। ਤੇ ਸਭ ਤੋਂ ਬੜਿਆ ਤਸਕਰੀ ਦਾ ਪਰਦਾਫਾਸ਼ ਕਰਿਆ।
ਹਾਂ, ਚੱਲ ਇਹਦੇ 'ਚ ਥੋੜ੍ਹੀ ਬਹੁਤੀ ਬੰਦੇ ਨੂੰ ਅਖਬਾਰ ਨਾਲ ਚੱਲ ਉੱਦਾਂ ਇੱਕ ਟਾਈਮ ਪਾਸ ਵੀ ਹੋ ਜਾਂਦਾ ਅਖਬਾਰ ਨਾਲ, ਨਾਲੇ ਉਹ ਵੀ ਪਤਾ ਲੱਗ ਜਾਂਦਾ ਵੀ ਕਿਆ ਚੱਲ ਰਿਹਾ ਬਾਹਰ ਮਾਹੌਲ।
ਇੱਕ ਸੌ ਬੱਤੀ। ਆ ਦੈਨਿਕ ਭਾਸਕਰ ਇੱਕੋ ਆ, ਦੇਖ ਲੈ, ਇਹਨਾਂ ਨੇ ਵੀ ਮੂਹਰੀ ਫਰੰਟ ਪਰ ਫੋਟੋ ਲਾਈ ਵੀ ਹੈ, ਪਤਾ ਨਹੀਂ ਸਰਕਾਰ ਨੇ।
ਇਹ ਇਹ ਸਰਕਾਰ ਵੱਲ 'ਤੇ ਹੀ ਹੈ ਹੁੰਦਾ ਹੈ ਵੀ ਦੈਨਿਕ ਭਾਸਕਰ ਹੋ ਗਿਆ, ਜਿੰਨੇ ਅਜੀਤ 'ਚ ਵੀ ਲੱਗੀ ਵੀ ਹੋਊਗੀ ਦੇਖੀ ਤੂੰ, ਸਾਰੇ ਅਖਬਾਰਾਂ ਨੂੰ ਦੇਣੀ ਪੈਂਦੀ ਹੈ। ਫਿਰ ਹੈ ਵੀ ਭਾਈ ਇਹ ਮੁੱਖ ਮੰਤਰੀ ਹੈ, ਫਰਕ ਤਾਂ ਹੁੰਦਾ ਹੀ ਆ।
ਹੂੰ।
ਜਿਹਦੀ ਸਰਕਾਰ ਹੁੰਦੀ ਹੈ ਨਾ, ਉਹਦਾ ਹੀ ਡੰਡਾ ਹੁੰਦਾ, ਉਹਦੀ ਉਹ ਮੈਸ ਹੁੰਦੀ ਹੈ। ਸਾਰਾ ਕੁਛ ਉੱਕਣ ਹੀ ਚੱਲਦਾ ਫਿਰ ਸਿਸਟਮ ਦੇ ਅਕੋਰਡਿੰਗ। ਪੰਬੂ ਗਿਆ ਸਕੂਲ?
ਪੰਮੂ ਨੂੰ ਚੜਾ ਕੇ ਹਟਿਆ।
ਅੱਛਾ, ਉਹਨੂੰ ਦਵਾਈ ਦੂਈ ਦੇ ਦਿਓ ਜੀ।
ਉਹ ਦਵਾਈ ਲੱਗੀ
ਗਈ ਨਹੀਂ ਸਕੂਲ ਅੱਜ।
ਕੰਨ ਉਹ ਯਾਰ ਢਿੱਲੀ ਜੀ ਹੈ। ਕਿਆ ਹੋ ਗਿਆ ਪੁੱਤ?
ਨਾ, ਉਹ ਸੀਸੀ ਜੀ ਪੀਣੀ।
ਹਾਏ, ਸ਼ੀਸ਼ੀ ਪੀਊਗਾ ਵੀ, ਚੀਚੀ ਪੀਊਗਾ ਨਾਣਾ ਸਾਡਾ ਸਾਰਾ ਯਾਰ ਸ਼ੀਸ਼ੀ ਪੀਊਗਾ। ਬਸ ਆਹ ਦਵਾਈਆਂ ਨੂੰ ਦੇਖ ਕੇ ਤਾਂ ਜਵਾਕ ਟੀ ਪੈ ਜੀ ਕਰਨੀ ਜਦੋਂ ਸ਼ੁਰੂ ਕਰ ਦਿੰਦੇ ਆ।
ਇੱਕ ਵਾਰੇ ਕਰਦੀ ਹੈ। ਆ ਦੇ, ਆ ਦੇ, ਬੈਠੀ ਹੋ ਜਾ।
ਸ਼ੀਸ਼ੀ ਦਾ ਪਾਣੀ ਵੀ ਹੈਗਾ। ਪਹਿਲਾਂ ਪਹਿਲਾਂ ਦੂਈਆਂ ਦਵਾਈਆਂ ਲੈ ਲੈ, ਪਹਿਲਾਂ ਦੂਈਆਂ ਦਵਾਈਆਂ ਲੈ ਲੈ ਪੁੱਤ, ਫਿਰ ਸ਼ੀਸ਼ੀ ਵਾਲਾ ਪਾਣੀ ਵੀ ਲੈ ਲਈ ਮੇਰਾ ਪੁੱਤ।
ਰੀਤ, ਡਾਕਟਰ ਨੇ ਪੁੱਛਣਾ ਵੀ ਦਵਾਈ ਦੇਤੀ ਹੈ ਇਹਨੂੰ। ਅੱਠ ਬੈਠੀ ਹੋ।
ਚੱਲ ਹੋ ਜਾ, ਬੈਠੀ ਹੋ ਜਾ, ਬੈਠੀ ਹੋ ਕੇ ਲੈ ਲੈ। ਉਹ ਲੋ ਲੋਜ ਤਾਂ ਲੈ ਲੈਂਦਾ ਤੂੰ ਪੁੱਤ, ਅੱਜ ਕੱਲ੍ਹ ਤੇ ਚੌੜ ਕਰਦਾ।
ਆ ਪਾਣੀ ਫੜੋ ਇਹਦਾ,
ਹਾਏ ਮੇਰਾ ਪੁੱਤ, ਨਾਲੇ ਪਾਣੀ ਲਊਗਾ ਨਾਲੇ ਦਾਈ ਲਊਗਾ, ਛੇਤੀ ਕਰੋ ਵੀ। ਇਹ ਕਿਆ ਨਹੀਂ ਤੇਰੀ,
ਉਹ ਵੀ ਦਊਂਗੀ। ਇੱਧਰ ਮੂੰਹ ਕਰ ਲੈ ਡੈਡੀ ਕਿੰਨੇ ਨੂੰ, ਡੈਡੀ ਪਾਣੀ ਤਾਂ ਹੀ ਪਿਲਾਊ।
ਮੈਂ ਪਾਣੀ ਤਾਂ ਹੀ ਪਿਲਾਉਂਗਾ ਪੁੱਤ ਨੂੰ ਆਪਣੇ ਨੂੰ। ਇਹ ਬੱਲੇ ਸਾਡਾ ਨਾਣਾ ਤਾਂ ਬਹੁਤ ਛੇਤੀ ਦਾਈ ਲੈ ਲੈਂਦਾ। ਇਹ ਦੇਖੀ, ਇਹ ਭਰ ਲਿਆ ਮੂੰਹ, ਇਹ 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 ਵੀ ਇਹ ਆ।
ਡੈਡੀ ਤੇ ਪਾਣੀ ਲੈ ਲਾ।
ਇਹ ਸ਼ਾਬਾਸ਼, ਆ ਲੈ ਫੜ,
ਪਾਣੀ ਡੈਡੀ ਕੋਲ ਆ। ਉਹ ਤਾਂ ਬਾਅਦ ਚ ਮਿਲਣੀ ਹੈ ਪੁੱਤ, ਦਵਾਈ ਆ ਉਹ ਇੱਕ ਲੇਖੇ ਦੀ। ਚੱਲ ਇੱਧਰ ਮੂੰਹ ਕਰ। ਆਈ
ਆ ਲੈ ਆ ਲੈ, ਛੇਤੀ ਕਰ ਛੇਤੀ ਕਰ, ਆ ਭਰ ਲੈ ਘੁੱਟ।
ਉਲਟੀ ਵਾਲੀ ਵੀ ਲੈ ਲਈ, ਕਿਆ ਪਤਾ ਹੁੰਦਾ।
ਇਹਦੀ ਨਾ ਥੋੜ੍ਹੀ ਜਿਹੀ ਵਜ੍ਹਾ ਸਵਾਰ ਉਹੀ ਮਰੀਜ਼ਾਂ ਵਾਂਗੇ ਬਣੀ ਪਈ ਹੈ।
ਸਿਰ ਬਾਇਆ ਤਾਂ ਮੈਂ ਰਬੜ ਬੈਂਡ ਖੋਲ ਤਾਂ ਕਹਿੰਦੀ ਮੇਰਾ ਤਾਂ ਸਿਰ ਦੁਖਦਾ ਮੰਮੀ।
ਹਾਂ ਚਲ
ਮੈਂ ਕਹਿੰਦੀ ਇਹਨੂੰ ਅੱਜ ਨਲਾਉਂਗੀ ਨਹੀਂ। ਚਲ, ਆਹ ਦਵਾਈ ਬੜੀ ਚਾਅ ਨਾਲ ਪੀਣੀ ਸੀਸੀ ਵਾਲੀ ਜਿਹੜੀ।
ਲੈ ਭੱਜੀ ਜਾਂਦੀ ਉੱਧਰ ਹੁਣ ਸੀਸੀ ਦੀ ਦਵਾਈ ਵਾਲੇ ਕੋਲ ਨੂੰ ਤਾਂ ਇਹ।
ਕਰ ਦਵਾਈਆਂ ਬੰਦ ਕਰਦਾ, ਤੇਰਾ ਕੁਛ ਨਹੀਂ ਪਤਾ ਬੰਦ ਹੋਣੀ। ਉਧਰ ਨੂੰ ਬੈਠ, ਡੈਡੀ ਕਿੰਨੀ ਨੂੰ ਮੂੰਹ ਕਰਕੇ ਚੱਲ।
ਚੱਲ ਛੇਤੀ ਕਰ।
ਚਲ ਆ ਉੱਥੇ ਪਾਇਆ ਤਾਂ
ਹਾਂ, ਮੈਂ ਪੀਉਂਗੀ।
ਪੀਉਂਗੀ ਤਾਂ ਜਿਹੜੀ ਦਵਾਈ ਪੀਣੀ ਤੀ ਉਹ ਤਾਂ ਪੀਤੀ ਨਹੀਂ ਤਾਂ ਆਪ
ਸੀ।
ਉਹ
ਏ
ਆਪ ਫੜਾ ਦੇ ਇਹਨੂੰ, ਪੀ ਲੈਣ ਦੇ ਇਹਨੂੰ, ਆਪੇ ਫੜਨ ਦੇ।
ਬੈਠ ਕੇ ਹੀ ਪੀ ਲੈ ਫਿਰ। ਡੈਡੀ ਕਿੰਨੇ ਨੂੰ ਮੂੰਹ ਕਰਕੇ ਪੀ ਲੈ, ਡੈਡੀ ਨੂੰ ਵੀ ਦਿਖਾ ਦੇ ਕਿਵੇਂ ਪੀਂਦੀ ਆ ਤੂੰ।
ਆਏ ਏ, ਇੰਨੀ ਸ਼ਾਦ ਆ।
ਕੁੱਟ ਹੋਣੀ ਪੁੱਤ ਮਾੜੀ ਜੀ। ਉਹ ਆਉਂਦਾ ਪੀ ਅੰਦਰ ਕਰ।
ਕਿੱਥੇ ਨਿਕਲੀ ਨਹੀਂ, ਉਹ ਤਾਂ ਉੱਕਣੀ ਪਿਆ।
ਦੇਖਾਂ ਤਾਂ ਗਾੜੀ ਗਾੜੀ ਜੀ ਇਹ। ਚੱਲ ਪੀ। ਮੈਨੂੰ ਐ ਤਾਂ ਵੀ ਨਹੀਂ ਹਾਂ ਪੀਣੀ ਨਹੀਂ, ਇਹਨੂੰ ਇਹ ਸਾਰੇ ਨਾਲ ਜ਼ਿਆਦਾ ਜਿੱਦ ਕਰਦੀ ਸੀ।
ਮਿੱਠੀ ਆ ਇਹ।
ਚਲ।
ਮਿੱਠੀ ਦੀ ਲੈ। ਚੱਲ ਚੱਲ ਇੱਧਰ ਬਾਏ ਕਰ ਦੇਗਾ ਸਾਰਿਆਂ ਨੂੰ।
ਪਾਣੀ ਪੀਣਾ?
ਬਾਏ ਜੀ, Okay, bye bye.
ਪਾਣੀ ਪੀਣਾ?
ਉਹ ਵੀ ਸਾਰਿਆਂ ਨੂੰ ਬਾਏ ਕਰ ਦੇ।
ਬਾਏ ਕਰ ਦੋ।
ਬਾਏ ਜੀ ਬਾਏ। ਕਾ ਫੇਰ ਮਿਲੂੰਗਾ ਜੀ ਮੈਂ, ਕਾ ਠੀਕ ਹੋ ਕੇ ਮਿਲੂੰਗਾ।
ਇੱਕ ਕਬਰੋ।
ਹਾਂ, ਹੁਣ ਸਕੂਲ ਨਹੀਂ ਜਾਣਾ ਅੱਜ? ਕਾਹਤੇ?
ਛੁੱਟੀ ਹੈ।
ਕਿਹਨੇ ਕਰਤੀ ਛੁੱਟੀ?
ਤਾਰੇ।
ਡੈਡੀ ਨੇ ਕਿ ਮੰਮੀ ਨੇ ਕਰੀ ਹੈ? ਹੈਂ?
ਵੀ ਨਿਕਲ ਗਿਆ ਦੱਸ ਦੇ।
ਤੇਰੀ ਮੈਮ ਦਾ ਫੋਨ ਆਇਆ, ਕਹਿੰਦੇ ਲੀਤ ਕਾਹਤੇ ਨਹੀਂ ਆਉਂਦੀ ਹੈਗੀ।
ਉਹ
ਕਿਆ ਕਹਾ ਉਹਨੂੰ?
ਕਾ ਬਾਹਰ ਆ। ਕਾ ਜਿੱਦਣ ਮੈਂ ਠੀਕ ਹੋ ਗਈ ਆਪੇ ਜਾਊਂਗਾ ਸਕੂਲ।
ਲੈ।
ਕਾਹਦੇ ਪੁੱਤ, ਪੜ੍ਹਨਾ ਤਾਂ ਹੈਗਾ ਹੀ ਆ।
ਕਾਲ ਕਰਨਾ ਮੈਂ।
ਕੱਲ੍ਹ ਨੂੰ ਪੜ੍ਹਨਾ, ਠੀਕ ਆ।
ਕਾਲੋ।
ਘਰੇ ਪੜਨਾ।
ਘਰੇ ਪੜ੍ਹਨਾ, ਘਰੇ ਪੜ੍ਹ ਹੋ ਅੱਜ।
ਚੱਲ ਦੱਸ ਫਿਰ, what your name?
My name is, ਚੱਲ ਦੱਸ ਦੇ।
ਕਿਆ ਹੈ?
My name is
Today weather
ਥਨੇ।
sunny. ਜੇ ਮੈਮ ਤੋਂ ਕੋਈ ਚੀਜ਼ ਲੈਣੀ ਫਿਰ ਕਿਆ ਕਹੂੰਗੇ? ਹੈਂ?
excuse me.
ਮਾ।
Thank you ਕਹਿਣਾ। ਪਤਾ ਨਹੀਂ ਕਿੱਧਰ। ਜੇ ਮੈਮ ਨੂੰ
Excuse me, ਜੇ ਮੈਡਮ ਤੋਂ ਕੰਮ ਕਰਵਾਉਣਾ ਹੋਵੇ ਫਿਰ ਐਕਸਕਿਊਜ਼ ਮੀ ਮੈਮ, ਮੈਨੂੰ ਕੰਮ ਕਰਾ ਦਿਓ।
ਮੈਂ ਪੁੱਛਿਆ ਜੇ ਮੈਡਮ ਕੋਈ ਚੀਜ਼ ਦਊਂਗੀ ਤਾਂ ਫਿਰ ਕੀ ਕਹੂੰਗੇ? ਫਿਰ ਕਿਆ ਐਕਸਕਿਊਜ਼ ਮੈਮ ਕਹੂੰਗਾ? ਆਪੇ ਪੁੱਠਾ ਸਿੱਧਾ ਬੋਲ ਬੋਲੀ ਜਾਣਾ। ਤਾਂ thank you ma'am ਕਹਿਣਾ, thank you ma'am.
ਨਾ ਚੱਲ ਦੱਸ, ਕਹਿ ਦੇ। ਹੈਂ?
No ਨੋ, ਇਹ ਨਹੀਂ ਲੈਂਦੀ ਮੈਮ ਤੇ ਚੀਜ਼ ਕੋਈ ਵੀ ਬਣੀ ਤੇ।
ਨੋ। ਮੰਮਾ ਦੇ ਕੋਈ ਚੀਜ਼ ਦਵੇ ਫਿਰ ਕੀ ਮੰਮਾ ਨੂੰ ਕੀ ਕਹੂੰਗੀ? ਕੀ ਕਹੂੰਗੀ?
Thank you.
ਹਾਂ,
My name is
ਪਾਪਾ।
ਪਾਪਾ। ਤੇਰਾ ਨਾਂ ਪਾਪਾ? ਤੇਰਾ ਨਾਂ ਤਾਂ ਸੁਭਰੀਤ ਹੈ।
ਚੌੜ ਲੱਗ ਚੌੜ ਲੱਗ ਗਈ ਕਰਨ ਉਹਨੇ ਚੌੜ।
ਓਏ ਪਾਪਾ।
ਡੈਡੀ ਹੈ।
ਆਦੇ ਬਲਜੀਤ ਬੂਆ ਬੁਲਾਉਂਦੀ ਤੈਨੂੰ, ਬਰੈਂਪਟਨ ਨੂੰ ਆ ਜਾ, ਕਹਿੰਦੀ ਛੇਤੀ ਆ ਜਾ, ਹੁਣੇ ਆ ਜਾ ਤਾਂ।
ਥੱਪਾ ਵਾਲ ਪਰ ਤਲੇ
ਹੈਂ? ਕਿਹਦੇ ਕਾਤੇ ਤਾਂ ਜਾਣਾ ਨਹੀਂ? ਹਾਂ, ਉਹ ਸੌਰੀ ਦਿਓ। ਚੱਲ ਜਦ ਤੱਕ ਤਾਂ ਪਤਾ ਨਹੀਂ ਕਿੱਦਾਂ ਦੇ ਮਾਹੌਲ ਹੋਣੇ, ਹੁਣ ਤਾਂ ਨਿਆਣੇ ਤਰਸਦੇ ਆ ਉੱਥੇ ਜਾਣ ਨੂੰ, ਪਰ ਤਰਸਣਾ ਵੀ ਕਿਆ ਛੱਡ,
ਉਹ ਚਾਹ ਨਹੀਂ ਪੀਤੀ।
ਚਾਹ ਨਹੀਂ ਪੀਤੀ?
ਵਾਹਿਗੁਰੂ ਕਿਸੇ ਦੇ ਹਾਂ ਕਿਸੇ ਦੇ ਜਵਾਕ ਨੂੰ ਪਰਦੇਸੀ ਨਾ ਕਰੇ ਭਾਈ, ਆਪਣੇ ਮਾਂ ਬਾਪਾਂ ਕੋਲ ਰਹੇ, ਇੱਥੇ ਵਧੀਆ ਕੋਈ ਜੋਬ ਮਿਲ ਜਾਵੇ, ਚਾਹੇ ਵਧੀਆ ਕੋਈ ਕਮਾਈ ਦਾ ਸਾਧਨ ਬਣ ਜਾਵੇ ਉਹਨਾਂ ਦਾ ਵੀ।
ਚਾਹ ਬਣਾ ਦਿੰਦੀ।
ਵਾਹਿਗੁਰੂ ਉਹਨਾਂ ਨੂੰ ਭਾਈ ਚੜ੍ਹਦੀ ਕਲਾ 'ਚ ਰੱਖੇ ਆਉਣ ਵਾਲੇ ਸਮੇਂ 'ਚ। ਜਿਹੜੇ ਜਵਾਕ ਜਿੰਨੇ ਵੀ ਹੈਗੇ ਆ, ਅੱਖਾਂ ਦੇ ਤਾਰੇ ਹੁੰਦੇ ਆ ਭਾਈ ਜਵਾਕ ਸਾਰਿਆਂ ਦੇ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਬਲੌਗ ਤੋਂ। ਮਹਾਰਾਜ ਸਾਨੂੰ ਰੱਖੇ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ।